ਵਿਚ ਚਲ ਕ੍ਰਿਸ਼ਨ ਲਾਲ ਕੱਕੜੀ ਯਾਦਗਾਰੀ ਕ੍ਰਿਕਟ ਟੂਰਨਾਮੈਂਟ ਦਾ ਉਦਘਾਟਨ ਐਸਡੀਐਮ ਸੰਜੀਵ ਸ਼ਰਮਾ ਵੱਲੋਂ ਸਬ ਡਿਵੀਜ਼ਨ ਪੁਲਤ ਵਿੱਚ 21ਵਾਂ ਸਾਲਾਨਾ ਸ਼੍ਰੀ ਕ੍ਰਿਸ਼ਨ ਲਾਲ ਕੱਕੜੀ ਯਾਦਗਾਰੀ ਕ੍ਰਿਕਟ ਟੂਰਨਾਮੈਂਟ ਦਾ ਉਦਘਾਟਨ ਐਸਡੀਐਮ ਸ਼੍ਰੀ ਸੰਜੀਵ ਸ਼ਰਮਾ ਨੇ ਕ੍ਰਿਕਟ ਟੂਰਨਾਮੈਂਟ ਤੇ ਰਿਬਨ ਕਟ ਕੇ ਟੂਰਨਾਮੈਂਟ ਸ਼ੁਰੂ ਕਰਵਾਇਆ ਗਿਆ ਅਤੇ ਐਸਡੀਐਮ ਸ਼੍ਰੀ ਸੰਜੀਵ ਸ਼ਰਮਾ ਨੇ ਕਿਹਾ ਕਿ ਪੰਜਾਬ ਦੇ ਨੌਜਵਾਨਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਨਸ਼ਿਆਂ ਨੂੰ ਤਿਆਗੋ ਅਤੇ ਖੇਡਾਂ ਨਾਲ ਜੁੜੋ ਅਤੇ ਇਸ ਦੌਰਾਨ ਸੂਫੀ ਸੰਤ ਸਮਾਜ ਦੇ ਪ੍ਰਧਾਨ ਦੀਪਕ ਸ਼ਾਹ ਨੇ ਵੀ ਖਿਡਾਰੀਆਂ ਨੂੰ ਕਿਹਾ ਕਿ ਨਸ਼ੇ ਵਰਗੇ ਕੋੜ ਨੂੰ ਛੱਡ ਕੇ ਖੇਡਾਂ ਵੱਲ ਪ੍ਰੇਰਿਤ ਕੀਤਾ। ਇਸ ਦੌਰਾਨ ਮੁੱਖ ਮਹਿਮਾਨਾਂ ਵੱਲੋਂ ਮੈਚ ਖੇਡ ਰਹੀਆਂ ਟੀਮਾਂ ਦੇ ਖਿਡਾਰੀਆਂ ਦੇ ਨਾਲ ਜਾਣ ਪਛਾਣ ਕੀਤੀ। ਇਸ ਮੌਕੇ ਕਲੱਬ ਦੇ ਪ੍ਰਧਾਨ ਗੁਲਜਾਰ ਸਿੰਘ, ਵਾਈਸ ਪ੍ਰਧਾਨ ਗੁਰਸ਼ਰਨ ਸਿੰਘ, ਮੀਤ ਪ੍ਰਧਾਨ ਮਨਪ੍ਰੀਤ ਸੋਨੂ, ਕੁਲਦੀਪ ਸਿੰਘ ਪੰਡੋਰੀ, ਗੁਲਸ਼ਨ ਵਧਾਵਨ, ਹਰਜਿੰਦਰ ਸਿੰਘ ਮੁਬਾਰਕਪੁਰ, ਜਰਨਲ ਸਕੱਤਰ ਰਾਜਾ ਸਭਰਵਾਲ ਕੈਸ਼ੀਅਰ ਰਾਮਰਤਨ ਸ਼ਰਮਾ, ਸਕੱਤਰ ਦਿਨੇਸ਼ ਸ਼ਰਮਾ, ਸਕੱਤਰ ਸੰਨੀ ਸਹਗਲ, ਸਲਾਹਕਾਰ ਸੁਖਜੀਤ ਸਿੰਘ ਮੋਨੂ, ਕੈਸ਼ੀਅਰ ਬੱਬੂ ਅਤੇ ਹੋਰ ਹਾਜ਼ਰ ਸਨ। ਪੁਲਤ ਤੋਂ ਕੇਟੀਵੀ ਪੰਜਾਬ ਲਈ ਪੱਤਰਕਾਰ ਪ੍ਰਿਆ ਪੁਲਤ ਦੀ ਵਿਸ਼ੇਸ਼ ਰਿਪੋਰਟ। ਟੂਰਨਾਮੈਂਟ ਬਾਰੇ ਕੀ ਕਹਿਣਾ ਚਾਹੁੰਦੇ ਆ ਬੱਚਿਆਂ ਨੂੰ ਖਿਡਾਰੀਆਂ ਨੂੰ? ਜੋ ਅੱਜ ਉਪਰਾਲਾ ਕੀਤਾ ਜਾ ਰਿਹਾ ਹੈ ਟੂਰਨਾਮੈਂਟ ਦੇ ਜ਼ਰੀਏ ਖੇਡਾਂ ਨੂੰ ਪ੍ਰਮੋਟ ਕਰਨ ਦੇ ਲਈ ਇਹ ਇੱਕ ਬਹੁ ਮੰਤਰੀ ਪ੍ਰੋਗਰਾਮ ਹੈ ਬਾਬਾ ਜੀ ਨੇ ਉਪਰਾਲਾ ਕੀਤਾ ਸਾਰਿਆਂ ਨੇ ਹੋਰ ਵੀ ਸਾਰਿਆਂ ਨੇ ਸ਼ਮੂਲੀਅਤ ਕੀਤੀ ਹੈ ਇਹਦੇ ਲਈ ਵਿਧਾਇਕ ਤੇ ਬਾਦਰ ਨੇ ਅਜ ਦੇ ਯੁੱਗ ਦੇ ਵਿੱਚ ਅਜੋਕੇ ਸਮੇਂ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਇੱਕ ਪੰਜਾਬ ਨੂੰ ਖਾ ਰਿਹਾ ਹੈ ਉਹ ਡਰੱਗਸ ਦਾ ਪ੍ਰੋਬਲਮ ਖਾ ਰਹੀ ਹੈ ਮੈਂ ਸਮਝਦਾ ਕਿ ਜਿਹੜੀ ਖੇਡਾਂ ਨੇ ਸਪੋਰਟਸ ਨੇ ਔਰ ਡਰੱਗਸ ਦੇ ਖਿਲਾਫ ਲੜਾਈ ਦੇ ਵਿੱਚ ਸਭ ਤੋਂ ਕਾਰਗਰ ਹਥਿਆਰ ਹੈ ਔਰ ਇਹਦੇ ਵਿੱਚ ਜੋ ਯੋਗਦਾਨ ਪਾ ਰਹੇ ਨੇ ਬਾਬਾ ਜੀ ਹੋਰ ਸਾਰੇ ਇਹਨਾਂ ਦੇ ਸਾਥੀ ਉਹਦੇ ਲਈ ਇਹ ਬਹੁਤ ਬਹੁਤ ਵਧਾਈ ਦੇ ਪਾਤਰ ਵੀ ਨੇ ਉਹਨਾਂ ਨੂੰ ਮੇਸ਼ੂਕ ਕਾਮਨਾਵਾ ਵੀ ਦੇਣਾ ਔਰ ਨਾਲ ਹੀ ਜਿ ਬੱਚਿਆਂ ਦੇ ਵਿੱਚ ਜਿਹੜੇ ਪਾਰਟਿਸਪੈਂਟਸ ਨੇ ਉਹਨਾਂ ਦੇ ਵਿੱਚ ਜੋ ਜੋਸ਼ ਜੋ ਉਹਨਾਂ ਦੇ ਵਿੱਚ ਸ਼ੌਂਕ ਹੈ ਇਸ ਟੂਰਨਾਮੈਂਟ ਦੇ ਵਿੱਚ ਪਾਰਟਿਸਪੀਟ ਕਰਨ ਦਾ ਸ਼ਮੂਲੀਅਤ ਕਰਨ ਦਾ ਉਹਨੂੰ ਦੇਖ ਕੇ ਵੀ ਮਾਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਇੱਕੋ ਜਿਹੜਾ ਹੈ ਪੰਜਾਬ ਦਾ ਅਕਸ ਆਮ ਤੌਰ ਤੇ ਪੇਸ਼ ਕੀਤਾ ਜਾਂਦਾ ਹੈ ਕਿ ਪੰਜਾਬ ਦਾ ਜਿਹੜੀ ਜਵਾਨੀ ਹੈ ਜਿਹੜਾ ਯੂਥ ਹੈ ਉਹ ਸਾਰਾ ਡਰੱਗਸ ਦੇ ਵਿੱਚ ਡੁੱਬਿਆ ਹੋਇਆ ਹੈ ਅਜਿਹੀ ਗੱਲ ਵੀ ਨਹੀਂ ਹੈ ਬਿਲਕੁਲ ਸਾਰਾ ਜਿਹੜਾ ਪਿਕਚਰ ਹੈ ਸਾਰਾ ਜਿਹੜਾ ਅਕਸ ਹੈ ਉਹ ਇੰਨਾ ਧੁੰਦਲਾ ਵੀ ਨਹੀਂ ਹੈ ਇੰਨਾ ਕਾਲਾ ਵੀ ਨਹੀਂ ਹੈ ਸਾਡੇ ਨੌਜਵਾਨ ਸਾਡੇ ਜਿਹੜੇ ਬੱਚੇ ਹੈ ਉਹ ਖੇਡਾਂ ਦੇ ਪ੍ਰਤੀ ਵੀ ਉਹ ਨਹੀਂ ਜਾਗਰੂਕ ਨੇ ਔਰ ਸਿਰਫ ਇਹ ਲੋੜ ਹੈ ਕਿ ਇਹਨਾਂ ਨੂੰ ਹੋਰ ਉਤਸ਼ਾਹਿਤ ਕੀਤਾ ਜਾਵੇ ਤਾਂ ਕਿ ਇਹ ਜਿਹੜੇ ਥੋੜੇ ਜਿ ਆਪਣੇ ਸਹੀ ਰਸਤੇ ਤੋਂ ਭਟਕੇ ਹੋਏ ਨੌਜਵਾਨ ਨੇ ਉਹਨਾਂ ਨੂੰ ਇਹ ਵੀ ਸਹੀ ਰਸਤੇ ਤੇ ਲਿਆ ਸਕਣ ਜਿੰਨੇ ਵੀ ਨੌਜਵਾਨ ਮੇਰੇ ਸਾਥੀ ਬੱਚੇ ਸਾਡੇ ਇੱਥੇ ਟੂਰਨਾਮੈਂਟਸ ਪਾਰਟਿਸਿਪੇਟ ਕਰਨ ਲਈ ਹਾਜ਼ਰ ਹੋਏ ਨੇ ਇੱਥੇ ਮੌਜੂਦ ਨੇ ਉਹਨਾਂ ਸਾਰਿਆਂ ਨੂੰ ਹੀ ਮੈਂ ਜਿੱਤ ਦੇ ਵਾਸਤੇ ਵਧਾਈ ਦੇਣਾ ਸ਼ੁਭ ਕਾਮਨਾਵਾਂ ਦੇਵਾ ਆਲ ਦਾ ਵੈਰੀ ਬੈਸਟ ਕੀ ਕਰਨਾ ਚਾਹੁੰਦੇ ਆ ਖੇਡਾਂ ਸੰਬੰਧੀ ਜਾਂ ਬਾਕੀ ਐਸਟੀਐ ਸਭ ਇੱਥੇ ਆਏ ਆ ਤੁਹਾਡਾ ਸਤਿਕਾਰ ਅਦਾਬ ਨਮਸਕਾਰ ਅੱਜ ਕ੍ਰਿਸ਼ਨ ਲਾਲ ਜੀ ਯਾਦਗਾਰੀ ਕੱਕੜ ਟੂਰਨਾਮੈਂਟ ਪੰਜਾਬ ਬਚਾਓ ਨੌਜਵਾਨੋ ਔਰ ਨਸ਼ਾ ਰਹਿਤ ਪੰਜਾਬ ਦੇ ਮਿਸ਼ਨ ਦੇ ਤਹਿਤ ਜੋ ਸਾਡਾ 22 ਤਰੀਕ ਤੋਂ ਪਲਾਥ ਦੀ ਗਰਾਊਂਡ ਦੇ ਵਿੱਚ ਕ੍ਰਿਕਟ ਟੂਰਨਾਮੈਂਟ ਚੱਲ ਰਿਹਾ ਉਸ ਟੂਰਨਾਮੈਂਟ ਵਿੱਚ ਅੱਜ ਵਿਸ਼ੇਸ਼ ਤੌਰ ਤੇ ਪਹੁੰਚੇ ਸਾਡੇ ਪਲਾਥੋ ਐਸ ਡੀ ਐਮ ਸਾਹਿਬ ਇਹਨਾਂ ਦਾ ਇੱਥੇ ਪਹੁੰਚਣ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਇਹ ਮਹੱਮ ਦੇ ਤਹਿਤ ਸਾਡਾ ਅਸੀਂ ਨਸ਼ੇ ਦਾ ਜਿਹੜਾ ਕੋੜ ਪੰਜਾਬ ਦੇ ਵਿੱਚ ਵਗ ਰਿਹਾ ਆ ਉਸ ਦੀ ਰੋਕ ਲਈ ਅਸੀਂ ਪੂਰੇ ਅਲਾਕਾ ਨਵਾਸੀਆਂ ਵੱਲੋਂ ਜਿਹੜੇ ਐ ਛੋਟੇ ਜਿਹੇ ਉਪਰਾਲੇ ਸਦਕਾ ਅਸੀਂ ਮੈਸੇਜ ਦੇਣਾ ਚਾਹੁੰਦੇ ਆ ਕਿ ਤਾਂ ਕਿ ਜਿਹੜੀ ਸਾਡੀ ਆਉਣ ਵਾਲੀ ਜਵਾਨੀ ਜਿਹੜੀ ਆ ਪੰਜਾਬ ਦੇ ਵਿੱਚ ਆ ਨਸ਼ਾ ਰਹਿਤ ਹੋ ਸਕੇ ਔਰ ਬਚ ਸਕੇ ਔਰ ਇਸੇ ਤਰ੍ਹਾਂ ਹੀ ਅਸੀਂ ਥੋੜੇ ਥੋੜੇ ਜਿਹੜੇ ਆਪਣੇ ਪੁਲਾਥ ਦੇ ਵਿੱਚ ਆ ਉਪਰਾਲੇ ਕਰਦੇ ਰਵਾਂਗੇ ਔਰ ਜਲਦ ਤੋਂ ਜਲਦ ਜਿਹੜਾ ਪੰਜਾਬ ਦੇ ਵਿੱਚ ਨਸ਼ੇ ਦਾ ਕੋੜ ਆ ਜਿਹੜਾ ਉਹ ਖਤਮ ਹੋ ਸਕੇ ਧੰਨਵਾਦ